ਸਭ ਤੋਂ ਪਹਿਲਾਂ ਸਾਥੀਓ, ਜਿਹੜੀ ਸਾਨੂੰ SKM ਨੇ ਦੋਨਾਂ ਹੀ ਫੋਰਮਾਂ ਨੂੰ ਚਿੱਠੀ ਭੇਜੀ ਸੀ, ਉਸ ਦੇ ਸੰਬੰਧ ਦੇ ਵਿੱਚ ਉਹ ਚਿੱਠੀ ਨੂੰ ਪ੍ਰਵਾਨ ਕਰਦੇ ਹੋਏ ਕੱਲ ਜਿਹੜੀ ਮੀਟਿੰਗ ਹੈ ਉਹ ਖਨੌਰੀ ਸਾਡੀ ਹੋਣ ਜਾ ਰਹੀ ਹੈ, ਸੌਰੀ, ਪਾਤੜਾਂ ਹੋਣ ਜਾ ਰਹੀ ਹੈ। ਸੋ ਉਹ ਬੜੇ ਅੱਛੇ ਮਾਹੌਲ 'ਚ, ਕਿਉਂਕਿ ਬੜੀ ਸੁਹਿਰਦਤਾ ਨਾਲ ਦੋਹਾਂ ਹੀ ਫੋਰਮਾਂ ਨੇ ਸੋਚ ਵਿਚਾਰ ਕੇ ਕਿ ਏਕੇ ਵਾਸਤੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਣੀ ਚਾਹੀਦੀ ਹੈ ਔਰ ਏਕਾ, ਸਾਰੇ ਹਾਮੀ ਏਕੇ ਦੇ ਆਪਾਂ। ਸੋ ਉਹਦੇ ਵਾਸਤੇ ਮੀਟਿੰਗ ਜਿਹੜੀ ਕੱਲ ਦੀ ਉਹ ਤੈਅ ਹੋਈ ਆ, ਉਹਦੇ ਵਿੱਚ ਦੋਨਾਂ ਹੀ ਫੋਰਮਾਂ ਦੇ ਸਾਥੀ ਜਾਣਗੇ। ਜਿਵੇਂ ਕੁਹਾੜ ਸਾਹਿਬ ਨੇ ਦੱਸਿਆ ਹੀ ਹੈ ਕਿ ਦੋਵਾਂ ਦੇ ਹੀ ਪੰਜ ਪੰਜ ਸਦੱਸਿਆ ਜਿਹੜੇ ਉਹ ਜਾਣਗੇ। ਸੋ ਇੱਕ ਤੇ ਇਹ ਗੱਲ, ਇੱਕ ਜਿਹੜੀ ਆ ਚਿੱਠੀ ਲਿਖੀ ਗਈ ਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਵੱਲੋਂ, ਉਹਨਾਂ ਨੇ ਸਾਰੇ ਹੀ ਜਿੰਨੇ ਧਾਰਮਿਕ ਸਾਡੇ ਗੁਰੂ ਨੇ, ਸੰਤ ਨੇ ਜਾਂ ਧਾਰਮਿਕ ਸੰਸਥਾਵਾਂ ਨੇ, ਉਹਨਾਂ ਸਾਰੀਆਂ ਨੂੰ ਹੀ ਚਿੱਠੀ ਲਿਖੀ ਆ ਔਰ ਉਹਦੇ ਵਿੱਚ ਇਹ ਲਿਖਿਆ ਕਿ ਜਿਹੜੀ ਇਹ ਸਰਕਾਰ ਹੈ, ਜੋ ਜਾਬਰ ਸਰਕਾਰ ਇਸ ਵੇਲੇ ਚੱਲ ਰਹੀ ਹੈ, ਸੋ ਉਹਨਾਂ ਨੂੰ ਸਦਬੁੱਧੀ ਦੇਣ ਵਾਸਤੇ ਜਿੰਨਾ ਕਾਰਜ ਕਰ ਸਕਦੇ ਨੇ, ਸੋ ਉਹ ਆਪਣਾ ਰੋਲ ਅਦਾ ਕਰਨ। ਉਹਨਾਂ ਨੂੰ ਇਹ ਜਿਹੜੀ ਨਿਮਰਤਾ ਸਹਿਤ ਜਿਹੜੇ ਸੰਤ ਮਹਾਂਪੁਰਸ਼ ਆ, ਉਹਨਾਂ ਨੂੰ ਇਹ ਚਿੱਠੀ ਜਿਹੜੀ ਆ ਭੇਜੀ ਜਾਏਗੀ। ਉਹ ਨਾਮ ਅਜੀ ਕਰ ਲਾਂਗੇ ਹੁਣ ਡਿਕਲੇਅਰ ਅਜੇ, ਕਿਉਂਕਿ ਅਸੀਂ ਤੁਹਾਡਾ ਪੱਖ ਜਾਣਦੇ ਹੋਏ ਕਿ ਤੁਸੀਂ ਜ਼ਿਆਦਾ ਸਮਾਂ ਨਾ ਤੁਹਾਨੂੰ ਵੇਟ ਕਰਨਾ ਪਵੇ, ਸੋ ਉਸ ਕਰਕੇ ਅਸੀਂ ਬਾਹਰ ਆ ਗਏ ਹਾਂ। ਦੋ ਸਾਥੀ ਸਾਡੀ ਡਿਊਟੀ ਲੱਗੀ ਤੇ ਇਹਨਾਂ ਦੀ, ਸੋ ਉਹਦੇ ਮੁਤਾਬਕ ਅਸੀਂ ਜਿਹੜੇ ਨਾਮ ਆ ਉਹ ਬਾਅਦ ਦੇ ਵਿੱਚ ਜਿਹੜੇ ਆ ਉਹ ਹੋ ਜਾਣਗੇ ਰਿਲੀਜ਼। ਕੋਈ ਗੱਲ।
ਕਿੰਨੇ ਵਜੇ ਹੋ ਰਹੀ ਹੈ ਸਰ?
ਮੀਟਿੰਗ 11 ਵਜੇ ਹੈ ਸ਼ਾਇਦ।
ਬੰਗੂ ਸਾਹਿਬ।
ਹਾਂਜੀ।
ਪੱਤਰਕਾਰ ਦੋਸਤੋ, ਜਿਵੇਂ ਕੁਹਾੜ ਸਾਹਿਬ ਨੇ ਜਾਂ ਰਾਏ ਸਾਹਿਬ ਨੇ ਗੱਲ ਰੱਖੀ ਆ, ਜਿਹੜੀ ਤੁਸੀਂ ਨਾਮਾਂ ਦੀ ਗੱਲ ਕੀਤੀ ਆ, ਉਹ ਕੱਲ ਤੱਕ ਸਾਨੂੰ ਪਤਾ ਲੱਗ ਜਾਊਗਾ। ਤੁਹਾਡੇ ਸਮੇਂ ਦੀ ਕਦਰ ਕਰਦੇ, ਕਿਉਂਕਿ ਬਹੁਤ ਟਾਈਮ ਤੋਂ ਤੁਸੀਂ ਬਾਹਰ ਖੜੇ ਆ, ਠੰਡ ਦਾ ਟਾਈਮ ਆ, ਸਾਡੀ ਮੀਟਿੰਗ ਕਾਫੀ ਲੰਬੀ ਚੱਲੂਗੀ। ਇਸ ਕਰਕੇ ਜਿਵੇਂ ਕੁਹਾੜ ਸਾਹਿਬ ਨੇ ਵੀ ਗੱਲ ਕੀ ਆ, ਡੱਲੇਵਾਲ ਸਾਹਿਬ ਦੀ ਜਿਹੜੀ ਚਿੱਠੀ ਹੈਗੀ ਸਾਰੇ ਧਰਮਾਂ ਦੇ ਗੁਰੂਆਂ ਨੂੰ ਲੈ ਕੇ, ਉਹ ਵੀ ਕਿਉਂਕਿ ਗੁਰੂਆਂ ਤੋਂ ਸਾਨੂੰ ਸੇਧ ਮਿਲਦੀ ਆ, ਉਹ ਉਸ ਚਿੱਠੀ ਤੇ ਅੱਜ ਵਾਲੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਦੂਜੀ ਜਿਹੜੀ ਕੱਲ ਨੂੰ ਦੋਨੇ ਫੋਰਮ ਵਿਚਾਰ ਰਹੇ ਨੇ ਅਗਲੀਆਂ ਮੋਰਚੇ ਦੀਆਂ ਸਥਿਤੀਆਂ, ਅਗਲੇ ਮੋਰਚੇ ਦੇ ਕਿਵੇਂ ਮੋਰਚੇ ਨੂੰ ਤੇਜ਼ ਕਰਨਾ। ਸੋ ਜਿਹੜੀ ਕੱਲ ਦੀ ਚਿੱਠੀ ਹੈਗੀ ਆ, ਜਿੱਕਣ SKM ਨੇ ਚਿੱਠੀ ਲਿਖੀ ਸੀਗੀ, ਤਾਂ ਉਹ ਤੇ ਅਸੀਂ ਦੋਨੇ ਫੋਰਮਾਂ ਨੇ ਚਿੱਠੀ ਲਿਖੀ, SKM ਨੇ ਸਵੀਕਾਰ ਕੀਤੀ, ਉਹਦਾ ਅਸੀਂ ਦੋਨੇ ਫੋਰਮ ਸਵਾਗਤ ਵੀ ਕਰਦੇ ਹਾਂ। ਕੱਲ ਨੂੰ ਸਾਡੀ ਪਾਤੜਾਂ ਦੇ ਵਿੱਚ ਉਹ 13 ਤਰੀਕ ਨੂੰ ਮੀਟਿੰਗ ਹੋਊਗੀ। ਮੀਟਿੰਗ ਵਿੱਚ ਦੋਨੇ ਫੋਰਮਾਂ ਦੇ ਲਗਭਗ 10 ਆਗੂ ਸਾਹਿਬਾਨ ਜਾਣਗੇ। ਇਹਨਾਂ ਦੇ ਨਾਮ ਉਹ ਕੱਲ ਨੂੰ ਤੁਹਾਨੂੰ ਦੱਸ ਦਿੱਤੇ ਜਾਣਗੇ। ਜਦੋਂ ਆਗੂ ਜਾਣਗੇ, ਤੁਸੀਂ ਹੋਵੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਸੋ ਅੱਜ ਗੱਲ ਇੱਥੇ ਕੁ ਤੱਕ ਕਰਨੀ ਸੀ। ਹੁਣ ਸਾਡੀ ਮੀਟਿੰਗ ਚਾਲੂ ਆ, ਮੀਟਿੰਗ ਦੇਰ ਰਾਤ ਚੱਲਣੀ ਆ, ਇਸ ਕਰਕੇ ਤੁਹਾਡਾ ਟਾਈਮ ਨਾ ਖਰਾਬ ਹੋਵੇ। ਸਾਡੀ ਡਿਊਟੀ ਲੱਗੀ ਸੀ, ਉਹ ਤੁਹਾਨੂੰ ਮੈਸੇਜ ਅਸੀਂ ਜਿਹੜੇ ਅੱਜ ਦੇ ਕਨਵੇ ਕਰਦੇ ਹਾਂ।
Thank you ਜੀ।